ਨਹੀਂ ਪਾਣੀ ਨਹੀਂ ਵਿਚਾਰਿਆਂ ਨੂੰ।
ਭੁੱਖਾ ਥਾਂ ਇਹਨੂੰ ਆਉਂਦਾ ਸਾਰਾ ਹੀ ਸੀ, ਇਹ ਹੀ ਹੈਗਾ ਇੱਥੇ ਇੱਥੇ ਹੀ ਹੈ।
ਥਾਂ ਥਾਂ ਸਾਰਿਆਂ ਸਾਂਭੀ ਬੈਠੇ, ਪੱਠੇ ਰੱਖੇ ਬੀਬੀ ਬੈਠੇ ਆ। ਆ ਜਾਓ, ਆ ਜਾਓ।
ਬਸ ਕਾਗਜ਼ ਪੱਤਰ ਤੇ ਬਹੁਤ ਦਸ ਬਾਰਾਂ ਪੜਿਆ ਵਾ ਸੀ।
ਮੈਂ ਸਾਈਨ ਕਰਦੀ ਆ, ਅੱਗੇ ਵੀ ਮੈਂ ਹੀ ਤੋਰਿਆ।
ਕਬੱਡੀ ਖੇਡਦਾ ਸੀ ਬਹੁਤ ਵਧੀਆ ਸਕੂਲ ਤੇ ਬਸ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਠੀਕ ਠਾਕ? ਆ ਕੀ ਕਰੀ ਜਾਂਦੇ ਹੋ?
ਉਹ ਬੱਲੇ, ਕੀ ਹਾਲ ਆ ਤੇਰੇ? ਉਹ ਬੱਲੇ ਤੇਜੇ, ਬੱਲਾ ਤੇਜਾ ਸਿੰਘ।
ਬੈਠਾ ਠੀਕ ਠਾਕ?
ਉਹ ਤੂੰ ਤੇਜੇ ਕਿਵੇਂ ਆ ਵੀਰੇ, ਠੀਕ ਠਾਕ ਆ?
ਹਾਂ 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 ਚੰਗਾ, ਹਾਂ ਹਾਂ।
ਅੱਛਾ,
ਚੰਗਾ ਮੈਂ ਕੀ
ਠੀਕ ਹੈ। ਕੀ ਕਰਦਾ ਤੂੰ ਇੱਥੇ ਬੈਠਾ ਪਤੰਦਰਾ?
ਕੁਛ ਨਹੀਂ।
ਲੈ, ਉੱਪਰੋਂ ਮੀਂਹ ਪੈਂਦਾ ਵਾ।
ਦਸ ਪੜਿਆ ਸੀ, ਕਬੱਡੀ ਖੇਡਦਾ ਹੁੰਦਾ ਸੀ।
ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵੈਸੇ ਇਹੋ ਜਿਹਾ ਚੱਕਰ ਪਿਆ ਵਿਚਾਰੇ ਦੇ।
ਹਾਂ, ਕਿਵੇਂ ਆ ਫਿਰ?
ਹਾਂ ਹਾਂ।
ਠੀਕ ਆ?
ਹਾਂ ਹਾਂ।
ਚੱਲੇਗਾ ਸਾਡੇ ਨਾਲ?
ਚੰਗਾ ਹਾਂ, ਮੈਂ ਕੀ ਕਹਿਣਾ, ਹਾਂ ਹਾਂ।
ਹੈਂ?
ਹਾਂ।
ਸਾਡੇ ਨਾਲ ਚੱਲੇਗਾ?
ਕੋਈ ਗੱਲ
ਅੱਬਾ ਜੀ ਵਾਹ।
ਹਾਂ ਹਾਂ,
ਇੱਕ ਮਿੰਟ ਬਹਿ।
ਸੱਦ ਲਿਆ ਉਹਨੂੰ ਰਾਜੇ ਨੂੰ ਵੀ।
ਚੰਗਾ।
ਤੇ ਨੌ ਤੇਰਾ ਤੇਜਾ ਸਿੰਘ ਆ?
ਹਾਂ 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 ਹਾਂ।
ਬਾਪੂ ਦਾ ਨਾਂ ਕੀ ਆ?
ਆਹ ਤੂੰ ਸੱਦ ਤਾਂ ਲਿਆ।
ਓਹੋ
ਆਉਂਦਾ ਉਹ, ਆਉਂਦਾ ਉਹ।
ਜਾ ਫਿਰ ਸੱਦ ਲਾ।
ਯਾਰ ਆ ਆ ਰਵੀ ਰਵੀ ਜੀ ਬੰਦੇ ਨੇ।
ਬਾਪੂ ਦਾ ਨਾਂ ਕੀ ਆ ਵੀਰੇ ਤੇਜੇ? ਬੱਲੇ ਬੱਲੇ।
ਹਾਂ ਹਾਂ
ਪਿਆਰ ਨਾਲ ਲੈ ਕੇ ਜਾਵੇ।
ਨਹੀਂ ਨਹੀਂ, ਕੋਈ ਨਹੀਂ।
ਰੋਟੀ ਖਾ ਲਈ ਕਿ ਨਹੀਂ ਹਜੇ?
ਇਹਨਾਂ ਬਹੁਤ ਸੀ ਵਿਚਾਰੇ ਦੇ ਫਰਕ ਪਿਆ। ਆਉਂਦਾ ਕੋਈ ਮਹਾਸਨ ਨੂੰ ਕਹਿੰਦੇ ਹੁਣੇ
ਆਉਂਦੇ ਆ। ਹਾਂ, ਆ ਰਹੇ
ਰੋਟੀ ਖਾ ਲਈ?
ਆ ਜਾ।
ਆ ਕੇ ਦੇ ਹੁਣ।
ਵਾਹਿਗੁਰੂ ਸਾਹਿਬ।
ਜਾ ਪੁੰਨੀ ਆ ਇਸ ਗੱਲ ਦਾ ਪਿਆ। ਇਹਦਾ ਬਹੁਤ ਮੁੰਡਾ ਹੈ, ਪਰ ਦਸ ਪੜਿਆ ਵਾ,
ਇੱਧਰ।
ਆ ਇਹ ਗੋਲੀਆਂ ਇਹਨੂੰ ਦਈ ਜਾਂਦੇ ਆ ਵੀਰੇ।
ਪਰ ਉਦੋਂ ਦਾ ਦਿਮਾਗ ਤੇ ਫਰਕ ਪਿਆ।
ਇੱਕ ਮਿੰਟ ਬਾਪੂ ਜੀ।
ਹਾਂ ਹਾਂ ਹਾਂ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਹਾਂ ਹਾਂ, ਦਵਾਈ ਦੀ ਆ।
ਹਾਂਜੀ ਹਾਂ।
ਆਉਂਦੇ ਆਉਂਦੇ ਉਹ।
ਅੱਜ
ਹਾਂ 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 ਹਾਂ।
ਉਹ ਚੰਗੀ ਬੰਦ ਕੇ ਮੁੰਡੇ ਨੂੰ ਫੋਨ ਕੀਤਾ ਹੋਇਆ ਹੈ। ਕਿਹਨੂੰ? ਮੈਂ ਆਪ ਪੁੱਠਾ ਲਾਉ, ਨਾਲੇ ਇਹ ਲਾਊਗਾ ਮੁੰਡਾ ਮੇਰਾ।
ਕਿਹੜੀ ਸਦੀ ਚੱਲਦੀ ਹੈ ਜੀ? ਅੱਜ ਦੇ ਸਮੇਂ ਦੇ ਵਿੱਚ
ਗੱਡੀ
ਆ ਰਿਹਾ।
ਵੀਰ ਦੇ ਹਾਲਾਤ,
ਚੰਗਾ ਫਿਰ ਮੈਂ ਕੀ ਕਹਿਣਾ ਯਾਰ, ਗੱਡੀ ਲੈ ਆਵਾਂ ਠੀਕ ਆ।
ਤੇਜੇ ਵੀਰੇ ਦੇ ਹਾਲਾਤ ਅੱਜ ਦੇ ਤੁਸੀਂ ਦੇਖ ਸਕਦੇ ਹੋ,
ਵੀਡੀਓ ਨਾ ਪਾਇਆ।
ਹਾਂ ਹਾਂ
ਕਿੰਨੀ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਆ ਵੀਰ।
ਜਾਂ ਮੰਮੀ ਸੱਦ ਲਈ।
ਦੱਸਦੇ ਨੇ ਪਿੰਡ ਵਾਸੀ ਅਹ, ਕਿ ਵੀਰ ਇਹ ਅਹ, ਹਾਕੀ ਹਾਕੀ ਦਾ ਦੱਸਦੇ ਸੀ ਨਾ,
ਹਾਂ, ਕਬੱਡੀ ਦਾ। ਹਾਕੀ ਹਾਕੀ ਦਾ, ਕਬੱਡੀ ਦਾ।
ਕਬੱਡੀ ਦਾ ਬਹੁਤ ਵੱਡਾ ਹਾਕੀ ਦਾ ਖਿਡਾਰੀ ਸੀ ਬੰਦਾ ਤੇਜਾ ਬਾਈ।
ਆ ਨਸ਼ਾ
ਪਲੱਸ ਟੂ ਪੜ੍ਹਿਆ ਹੋਇਆ ਵਾ ਤੇ ਪਰਿਵਾਰ ਛੱਡ ਪਰਿਵਾਰ ਛੱਡ ਕੇ ਚਲਾ ਗਿਆ।
ਹਾਂ ਹਾਂ
ਦੇਖਿਆ ਹੋਇਆ ਵੀ ਇਹ ਜਗ੍ਹਾ
ਤੇ ਅੱਜ ਦੇ ਨਰਕ ਭਰੇ ਹਾਲਾਤ ਆਪਾਂ ਕਹਿ ਸਕਦੇ ਹਾਂ ਵੀ ਇਦੋਂ ਵੱਡੇ ਕੋਈ ਨਰਕ ਭਰੇ ਹਾਲਾਤ ਨਹੀਂ ਹੋਣਗੇ।
ਵੀ ਜਾਣਾ।
ਦੇਖੋ ਕਿਵੇਂ ਕੂੜਾ ਕਰਕਟ ਵੀਰੇ ਦਿਖਾਈ ਆ ਕੇ ਅੰਦਰ ਦਿਖਾਈ ਬਾਈ ਦਾ ਕਿਵੇਂ ਰਹਿੰਦਾ ਅੱਜ ਦੇ ਸਮੇਂ ਦੇ ਵਿੱਚ।
ਹਾਂ
ਦੱਧਾਹੂਰ ਪਿੰਡ ਆ ਜੀ, ਬਰਨਾਲੇ ਜ਼ਿਲ੍ਹੇ 'ਚ ਪੈਂਦਾ ਸ਼ਾਇਦ ਮੇਰੇ ਹਿਸਾਬ ਨਾਲ ਇਹ।
ਬਰਨਾਲੇ ਜ਼ਿਲ੍ਹੇ, ਬਰਨਾਲੇ ਜ਼ਿਲ੍ਹੇ ਚ।
ਤੇ ਬਸ ਕੋਈ ਰੋਟੀ ਪਾਣੀ ਦੇ ਗਿਆ, ਬਸ ਇੰਨੇ ਇਹੋ ਜਿਹੇ ਹਾਲਾਤਾਂ ਵਿੱਚ ਹੀ ਰੋਟੀ ਪਾਣੀ ਖਾ ਲੈਣਾ ਆ।
ਹਾਂ ਹਾਂ
ਨਹੁੰ ਦੇਖੋ ਜੀ ਬਾਈ ਦੇ ਕਿੰਨੇ ਵਧੇ ਹੋਏ ਨੇ,
ਹਾਂ।
ਕੀ ਹਾਲਾਤ ਆ।
ਹਾਂ, ਹੈ ਲੱਗੀ ਆ।
ਤੇ
ਹਾਂ ਹਾਂ
ਵਾਹਿਗੁਰੂ ਅੱਗੇ ਅਰਦਾਸ ਕਰਨੀ ਤੇਜੇ ਵੀਰ ਬਾਰੇ, ਤੇਜਾ ਵੀਰ ਠੀਕ ਹੋਵੇ।
ਹਾਂ ਹਾਂ ਹਾਂ
ਆਲੇ ਦਾਲੇ ਦੱਸਦੇ ਪਿੰਡ ਦੇ ਵੀਰ ਕਹਿੰਦੇ ਭੱਜ ਜਾਂਦਾ, ਕਿਸੇ ਦੇ ਕੋਈ ਨਾ ਕੋਈ ਚੀਜ਼ ਚੱਕ ਕੇ ਰੋੜਾ ਮਾਰਿਆ ਕਾਂ ਜਾਂ ਕੁਝ ਹੋਰ ਹਨਾ, ਨੁਕਸਾਨ ਵੀ ਕਰ ਦਿੰਦਾ ਵਾ।
ਹਾਂ ਹਾਂ
ਤੇ ਤਰਸ ਹਾਲਾਤ ਦੇ ਵਿੱਚ ਬੰਦਾ ਵੀਰ ਸਾਨੂੰ ਇਹ ਤੇਜਾ ਬਾਈ ਮਿਲਿਆ ਅੱਜ ਪਿੰਡ ਦੱਧਾਹੂਰ, ਜ਼ਿਲ੍ਹਾ ਬਰਨਾਲਾ ਦੇ ਵਿੱਚ।
ਹਾਂ।